150, 150, 150, 150, 150, 150, 150। ਭਾਈ ਜੀ, ਬਾਜ਼ਾਰ 'ਚ ਕੋਈ 600, ਕੋਈ 700, ਕੋਈ 800 ਦਾ ਦਿੰਦਾ, ਤੁਸੀਂ ਕਹਿੰਦੇ ਹੋ 150 ਰੁਪਏ 'ਚ ਰੈਡੀਮੇਡ ਪਲਾਜੋ ਸੂਟ। ਉਹ ਤੁਹਾਡੀ ਮੱਤ ਤੇ ਨਹੀਂ ਮਾਰੀ ਗਈ? ਤੁਹਾਨੂੰ ਕਰੰਟ ਲੱਗਣ ਵਾਲਾ ਹੋ ਗਿਆ? ਕਿਹੜੀਆਂ ਗੱਲਾਂ ਕਰੀ ਜਾਂਦੇ ਹੋ?
ਤੁਸੀਂ 150 ਦੀ ਗੱਲ ਕਰਦੇ ਹੋ, ਆ 4-400 ਦੀ ਬਾਜ਼ਾਰਾਂ 'ਚ ਵਿਕਣ ਵਾਲੀ ਕੁੜਤੀ 50 ਰੁਪਏ 'ਚ ਲੱਕੋ। ਮੈਂ ਕਹਿੰਦਾ ਚੱਕੋ ਨਾਇਰਾ ਕੱਟ, 8-800 ਰੁਪਏ ਦਾ ਮਿਲਦਾ, ਚੱਕੋ 200 ਰੁਪਏ ਦਾ, 200 ਰੁਪਏ ਦਾ।
200 ਰੁਪਏ 'ਚ।
ਚੱਕੋ ਪਲਾਜੋ ਸੂਟ ਸੀਤਾ ਸਤਾਇਆ ਦੁਪੱਟੇ ਦੇ ਨਾਲ, 500 ਰੁਪਏ ਕੱਲੀ ਸਮਾਈ ਆ ਤੇ ਅਸੀਂ 500 ਦੇ ਦੋ ਦੇ ਦੇਣੇ ਆ। ਆ ਜਿਹੜਾ ਬਾਜ਼ਾਰਾਂ 'ਚ 6-600 ਰੁਪਏ ਦਾ ਸੂਟ ਮਿਲਦਾ ਨਾ, ਦੁਪੱਟਾ ਨਾਲ ਲਾ ਕੇ ਚੱਕੋ 200 ਰੁਪਏ ਦਾ,
ਹਾਂਜੀ, 200 ਰੁਪਏ ਦਾ ਸੂਟ।
200 ਰੁਪਏ ਦਾ।
10 ਅਗਸਤ ਤੱਕ, 10 ਅਗਸਤ ਤੱਕ ਬਹੁਤ ਵੱਡੇ ਫਾਇਦੇ ਹੋਣੇ ਆ ਜੀ, 10 ਅਗਸਤ ਤੱਕ।
ਭਾਜੀ ਕਾਟਨ ਦਾ ਸੂਟ, ਨਾਲ ਦੁਪੱਟਾ ਕਾਟਨ ਦਾ ਲਾ ਕੇ ਫੁੱਲ ਸਾਈਜ਼, ਨਾ ਕਿਸੇ ਲਾਈਨਿੰਗ ਲਾਉਣ ਦਾ ਚੱਕਰ। ਬਾਜ਼ਾਰਾਂ 'ਚ 700 ਦਾ ਆ, 10 ਤਰੀਕ ਦੇਣੇ ਆ 700 ਦੇ ਦੋ ਲੈ ਜਾਓ। ਦੇਖੋ ਜੀ ਰਸ਼ ਦੇਖੋ ਕਿੰਨਾ ਪਿਆ ਵਾ ਭਾਜੀ, ਆ ਤੁਸੀਂ ਦੇਖ ਲਓ, ਕੈਮਰਾ ਘੁਮਾ ਲਓ। ਸੇਲ ਅਸੀਂ ਅੱਜ ਲਾਈ ਆ, 10 ਦਿਨਾਂ ਦੀ ਸਿਰਫ ਸੇਲ ਆ ਤੇ ਲੋਕ ਸਵੇਰ ਤੋਂ ਆਣੇ ਸ਼ੁਰੂ ਹੋ ਗਏ ਆ।
ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 20,000 ਰੁਪਏ ਦਾ ਕੱਪੜਾ ਲੈਣਾ ਰੱਖੜੀ ਦੇ ਉੱਤੇ ਦੇਣ ਲੈਣ ਲਈ, ਸਾਡੇ ਕੋਲ ਆ ਜਾਓ, 20,000 ਵਾਲਾ ਕੱਪੜਾ 8000 'ਚ। ਇੱਥੇ ਆਉਣ ਦੇ ਫਾਇਦੇ ਕੀ ਆ? ਤੁਸੀਂ Bagha Purana ਬੱਸ ਸਟੈਂਡ ਤੇ ਆ ਜਾਓ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਔਰ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਰਿਕਸ਼ੇ ਵਾਲੇ ਨੇ 1 ਰੁਪਈਆ ਨਹੀਂ ਲੈਣਾ ਤੁਹਾਡੇ ਤੋਂ। ਤੂੰ ਸ਼੍ਰੀ ਦਸਤਾਰ ਤੇ
ਆ ਚੱਕੋ ਜੀ ਡਿਜ਼ਾਈਨਰ ਸੂਟ, ਫੋਟੋ ਵਾਲਾ ਪੀਸ, ਦੁਪੱਟਾ ਨਾਲ ਡਿਜ਼ਾਈਨਰ ਲੱਗਿਆ। ਰੇਟ ਦੱਸੋ 2500 2600, ਪਰ ਇੱਥੇ ਮਿਲਣਾ 500 ਦਾ। ਕਾਟਨ ਦਾ ਸੂਟ ਭਾਜੀ ਨਜ਼ਾਰੇਦਾਰ ਸੂਟ ਹੈ। ਰੇਟ ਬਾਜ਼ਾਰਾਂ 'ਚ 1500 1600, ਸਾਈ ਦੇਣਾ 650।
2500 ਰੁਪਏ ਦਾ ਸੂਟ ਹੈ ਭੈਣ ਜੀ, 2500 ਦਾ। ਸਾਡਾ ਰੇਟ 850, ਬਾਜ਼ਾਰ ਦਾ ਰੇਟ 2500 ਰੁਪਈਆ। ਫਰਕ ਦੇਖੋ।
3500 ਰੁਪਏ ਸੂਟ ਅਸੀਂ ਦੇਣਾ ਸਿਰਫ 1750 ਦਾ।
150, 150, 150, 150, 150, 150। ਭਾਈ ਜੀ, ਬਾਜ਼ਾਰ 'ਚ ਕੋਈ 600, ਕੋਈ 700, ਕੋਈ 800 ਦਾ ਦਿੰਦਾ, ਤੁਸੀਂ ਕਹਿੰਦੇ ਹੋ 150 ਰੁਪਏ 'ਚ ਰੈਡੀਮੇਡ ਪਲਾਜੋ ਸੂਟ। ਉਹ ਤੁਹਾਡੀ ਮੱਤ ਤੇ ਨਹੀਂ ਮਾਰੀ ਗਈ? ਤੁਹਾਨੂੰ ਕਰੰਟ ਲੱਗਣ ਵਾਲਾ ਹੋ ਗਿਆ? ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਬਾਜ਼ਾਰ 'ਚ 600 ਦਾ, 700 ਦਾ, 800 ਦਾ ਰੈਡੀਮੇਡ ਪਲਾਜੋ ਸੂਟ ਮਿਲਦਾ, 4-400 ਰੁਪਏ ਦੀ ਕੱਲੀ ਸਿਲਾਈ ਆ, ਤੁਸੀਂ ਕਹਿੰਦੇ ਹੋ 150 ਰੁਪਏ 'ਚ ਲੈ ਜਾਓ। ਇਹ ਪੋਸੀਬਲ ਕਿੱਦਾਂ? ਕਿਉਂ ਮੂਰਖ ਬਣਾ ਰਹੇ ਹੋ ਲੋਕਾਂ ਨੂੰ?
ਉਹ ਦੇਖੋ ਜੀ, ਕੋਈ ਮੂਰਖ ਨਹੀਂ ਬਣਾ ਰਹੇ, ਪੋਸੀਬਲ ਹੈਗਾ। ਇਹ Matu Shree Dastar ਕੱਲਾ ਹੀ ਐਸਾ ਸਟੋਰ ਹੈ ਜਿਹੜਾ ਰੇਟ ਉੱਤੇ ਲਿਖ ਕੇ ਦਿੰਦਾ। ਅਸੀਂ ਝੋਲਾ ਛਾਪ ਬ੍ਰਾਂਡ ਨਹੀਂ ਹੈਗੇ। ਤੁਸੀਂ 150 ਦੀ ਗੱਲ ਕਰਦੇ ਹੋ, ਆ 4-400 ਦੀ ਬਾਜ਼ਾਰਾਂ 'ਚ ਵਿਕਣ ਵਾਲੀ ਕੁੜਤੀ 50 ਰੁਪਏ 'ਚ ਲੈ ਜਾਓ, 50 ਰੁਪਏ 'ਚ।
ਉਹ ਤੇਰੀ ਮੱਤ ਮਾਰੀ ਗਈ ਸਰਦਾਰ ਜੀ, ਇਹ ਗੱਲਾਂ ਕਿਹੜੀਆਂ ਕਰੀ ਜਾਂਦੇ ਹੋ? ਝੂਠ ਨਾ ਬੋਲੋ, ਗਲਤ ਨਾ ਬੋਲੋ। 50 ਰੁਪਏ ਦੀ ਕੁੜਤੀ, 50 ਰੁਪਏ ਦਾ ਰੁਮਾਲ ਨਹੀਂ ਮਿਲਦਾ। ਰੰਗ ਬੜੇ ਸੋਹਣੇ ਆ, ਰੈਡੀਮੇਡ ਆ, ਸਾਈਜ਼ ਸਾਰੇ 400-500 ਤੋਂ ਘੱਟ ਨਹੀਂ। 50 ਰੁਪਏ 'ਚ ਕੁੜਤੀ ਨਹੀਂ ਮਿਲ ਸਕਦੀ ਇਹ।
ਓਏ ਅਸੀਂ ਦੇਈ ਜੰਨੇ ਭਾਜੀ ਰੇਟ ਉੱਤੇ ਲਿਖ ਲਗਾ। ਚੱਕੋ, ਮੈਂ ਕਹਿੰਦਾ ਚੱਕੋ ਨਾਇਰਾ ਕੱਟ, 8-800 ਰੁਪਏ ਦਾ ਮਿਲਦਾ, ਚੱਕੋ 200 ਰੁਪਏ ਦਾ, 200 ਰੁਪਏ ਦਾ।
200 ਰੁਪਏ ਚ।
ਚੱਕੋ ਪਲਾਜੋ ਸੂਟ ਸੀਤਾ ਸਤਾਇਆ ਦੁਪੱਟੇ ਦੇ ਨਾਲ, 500 ਰੁਪਿਆ ਕੱਲੀ ਸਮਾਈ ਆ ਤੇ ਅਸੀਂ 500 ਦੇ ਦੋ ਦੇ ਦੇਣੇ ਆ।
ਆਹ ਲਓ ਵੀ, ਆਹ ਚੈੱਕ ਕਰ ਲਓ ਜੀ, ਰੈਡੀਮੇਡ ਨਾਇਰਾ ਕੱਟ, ਪੂਰੀ ਕਢਾਈ ਉੱਪਰ ਕੱਢੀ ਆ, ਘੇਰੇ ਦੇ ਕੰਮ ਹੈਗਾ। ਆਹ ਦੇਖੋ ਜੀ, ਥੱਲੇ ਨਾਇਰਾ ਕੱਟ ਦੇ ਪਹੁੰਚੇ ਦੇ ਵੀ ਕੰਮ। ਬਾਜ਼ਾਰ ਦੇ ਵਿੱਚ 1000 ਰੁਪਈਆ, ਸਾਡੇ ਕੋਲ ਲੈ ਜਾਓ 500 ਦੇ ਦੋ, 250 ਰੁਪਏ, 250 ਰੁਪਏ, 250 ਰੁਪਏ। ਰੰਗ ਬਹੁਤ ਮਿਲ ਜਾਣੇ ਆ।
ਦੇਖੋ ਜੀ, ਡਿਜ਼ਾਈਨ ਬਹੁਤ ਆ ਬਲੌਕ ਪ੍ਰਿੰਟਿੰਗ 'ਚ, ਚਾਹੇ ਕਢਾਈ ਵਾਲਾ ਸੂਟ ਲੈ ਲਓ, ਇਹ ਵੀ 500 ਦੇ ਦੋ, ਜਿਹੜੇ ਮਰਜ਼ੀ ਡਿਜ਼ਾਈਨ ਲੈ ਜਾਓ। ਬਹੁਤ ਭਾਰੀ ਸੇਲ ਲਾਤੀ ਰੱਖੜੀ ਤੇ, ਉਹ ਗੱਲ ਰੈਡੀਮੇਡ ਤੇ ਨਹੀਂ ਮੁੱਕਦੀ। ਆ ਜਾਓ, ਹੁਣ ਸੀਤੇ ਸਤਾਏ ਸੂਟ ਤਾਂ ਦਿਖਾਤੇ ਆ, ਆ ਚੱਕੋ ਅਨਸਟਿਚ ਸੂਟ ਵੀ ਦਿਖਾ ਦਿੰਨੇ ਆ। ਰੱਖੜੀ ਦੇ ਤਿਉਹਾਰ ਤੇ ਭੈਣਾਂ ਦੇ ਵੱਡੇ ਫਾਇਦੇ ਕਰਨ ਲੱਗੇ ਆ। ਆ ਜਿਹੜਾ ਬਾਜ਼ਾਰਾਂ 'ਚ 6-600 ਰੁਪਏ ਦਾ ਸੂਟ ਮਿਲਦਾ ਨਾ, ਦੁਪੱਟਾ ਨਾਲ ਲਾ ਕੇ ਚੱਕੋ 200 ਰੁਪਏ ਦਾ,
ਹਾਂਜੀ, 200 ਰੁਪਏ ਦਾ ਸੂਟ।
200 ਰੁਪਏ ਦਾ ਭਾਜੀ।
ਲਓ ਵੀ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਰੀਸੇਲਰੋਂ, ਦੁਕਾਨਦਾਰੋਂ, ਓਏ ਆ ਜਾਓ ਛੇਤੀ ਛੇਤੀ, ਬਹੁਤ ਵੱਡੀ ਸੇਲ ਲਾਤੀ Matu Shree Dastar Bagha Purana. ਇੱਕ ਹਫ਼ਤੇ ਦੀ ਸੇਲ ਆ, ਇੱਕ ਹਫ਼ਤੇ ਦੀ ਸੇਲ, 7 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ। ਆ ਜਾਓ, 6-600 ਵਾਲੇ ਸੂਟ 200 ਰੁਪਏ ਚ ਲੈ ਜਾਓ, 2-200 ਚ ਲੈ ਜਾਓ ਜੀ, 2-200 ਚ ਲੈ ਜਾਓ। ਚੈੱਕ ਕਰ ਲਓ, ਉਹ ਰੱਖੜੀ ਦਾ ਤਿਉਹਾਰ ਆ ਗਿਆ, ਭੈਣਾਂ ਨੇ ਦੇਣ ਲੈਣ ਲਈ ਕੱਪੜਾ ਲੈਣਾ, ਆ ਜਾਓ 10 ਅਗਸਤ ਤੱਕ, 10 ਅਗਸਤ ਤੱਕ ਬਹੁਤ ਵੱਡੇ ਫਾਇਦੇ ਹੋਣੇ ਆ ਜੀ। 10 ਅਗਸਤ ਤੱਕ 2-200 ਚ ਲੈ ਜਾਓ, 2-200 ਚ ਸੂਟ।
ਦੇਖੋ ਜੀ, ਰੰਗ ਡਿਜ਼ਾਈਨ ਬਹੁਤ ਹੈ ਆ, ਹਜ਼ਾਰ ਹਜ਼ਾਰ ਦਾ ਮਿਲਦਾ ਇੱਥੇ, 1000 ਦੇ ਪੰਜ ਮਿਲਨੇ ਆ। ਜਿੰਨੇ ਮਰਜ਼ੀ ਮਾਲ ਲੈ ਜਾਓ, ਰੀਸੇਲਰੋ, ਆਮ ਦੁਕਾਨਦਾਰੋ, ਲੈਣ ਦੇਣ ਕਰਨਾ ਤੇ ਸੂਟਾਂ 'ਚ ਬਹੁਤ ਜਾਣਾ। ਆ ਚੱਕੋ, ਹੁਣ ਕਿਸੇ ਨੇ ਥੋੜਾ ਵਧੀਆ ਲੈਣਾ ਤੇ ਮੈਚਿੰਗ ਸੂਟ ਲੈਣਾ ਤੇ 200 ਤੋਂ ਸਿੱਧਾ 800 ਨਹੀਂ ਹੋ ਜਾਂਦਾ, ਚੱਕੋ 250 ਰੁਪਏ ਦਾ।
ਆ ਲਓ 500 ਦੇ ਦੋ ਜੀ, 500 ਦੇ ਦੋ, ਇੱਕ ਪਾ ਦੂਜਾ ਧੋ। ਆ ਵੀ ਦੇਖੋ ਤੁਸੀਂ, ਮੈਂ ਕਹਿੰਦਾ ਜੇ 250-250 ਰੁਪਏ ਦੇ ਸੂਟ ਦੇ ਰਹੇ ਆ, ਰੇਟ ਲਿਖ ਲਿਖ ਕੇ ਲਾਏ ਆ ਤੇ ਕਮਾਲ ਦੇਖੋ ਕਿੰਨੀ ਆ, ਕੱਪੜੇ ਦੀ ਸਫਾਈ ਕਿੰਨੀ ਆ, ਡਿਜ਼ਾਈਨ ਕਿੰਨਾ, ਸ਼ਰਟ ਵੱਖਰੀ, ਬਾਟਮ ਵੱਖਰੀ, ਦੁਪੱਟਾ ਨਾਲ ਕੰਟਰਾਸਟ। ਰੇਟ ਬਾਜ਼ਾਰ 'ਚ 700 800, ਲੈ ਜਾਓ ਇੱਥੋਂ 250 ਰੁਪਏ ਦਾ ਸੂਟ। ਆਹ ਚੈੱਕ ਕਰੋ, ਲੈ ਜਾਓ 250 ਰੁਪਏ ਦਾ ਸੂਟ। ਆਹ ਚੈੱਕ ਕਰੋ, ਲੈ ਜਾਓ 250 ਰੁਪਏ ਦਾ ਸੂਟ। ਉਹ 250 250 250 250 250 ਜੇ ਰਿਕਾਰਡ ਤੋੜ ਤੇ।
ਆ ਚੱਕੋ ਭਾਜੀ ਕਾਟਨ ਦਾ ਸੂਟ, ਨਾਲ ਦੁਪੱਟਾ ਕਾਟਨ ਦਾ ਲਾ ਕੇ ਫੁੱਲ ਸਾਈਜ਼, ਨਾ ਕਿਸੇ ਲਾਈਨਿੰਗ ਲਾਉਣ ਦਾ ਚੱਕਰ। ਬਾਜ਼ਾਰਾਂ 'ਚ 700 ਦਾ ਆ, 10 ਤਰੀਕ ਦੇਣੇ ਆ 700 ਦੇ ਦੋ ਲੈ ਜਾਓ।
ਲਓ 350 ਰੁਪਏ ਦਾ ਸੂਟ, ਕੋਈ 700 ਨਹੀਂ ਲੈਣਾ, ਕੋਈ 800 ਨਹੀਂ ਲੈਣਾ, 350 ਰੁਪਏ ਦਾ ਸੂਟ। ਆਹ ਲਓ ਦੇਖੋ, ਉਦੋਂ ਵੀ ਸੋਹਣਾ ਰੰਗ, ਉਹ ਡਿਜ਼ਾਈਨ ਵੀ ਦੇਖੋ।
ਰੰਗ ਡਿਜ਼ਾਈਨ
ਬਾਰ-ਬਾਰ ਕਹਿ ਰਹੇ ਆ 10 ਅਗਸਤ ਤੱਕ ਆ ਜਾਓ, ਬਹੁਤ ਵੱਡੇ ਫਾਇਦੇ, ਹੈਰਾਨ ਕਰ ਦਿਆਂਗੇ ਹੈਰਾਨ ਤੁਹਾਨੂੰ। ਦੇਖੋ ਰੰਗ ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਲੈ ਜਾਓ। ਜਿਹੜਾ ਰੱਖੜੀ ਦੇ ਤਿਉਹਾਰ ਤੇ ਦੇਖੋ ਤੁਸੀਂ ਯੰਗਸਟਰ ਕੁੜੀਆਂ ਲੈਣਾ, ਮਿਡਲੇ ਲੈਣਾ, ਉਹ ਬਜ਼ੁਰਗਾਂ ਵਾਲੇ ਸੂਟ ਵੀ ਆ ਗਏ ਆ। ਤੁਸੀਂ ਦਾਦੀਆਂ ਨੂੰ ਦੇਣੇ ਆ, ਨਾਨੀਆਂ ਨੂੰ ਦੇਣੇ ਆ, ਬਜ਼ੁਰਗ ਭੂਆ ਨੂੰ ਦੇਣੇ ਆ, ਮਾਸੀ ਨੂੰ ਦੇਣੇ ਆ, ਹਰ ਕਿਸੇ ਦਾ ਫਾਇਦਾ ਕਰ ਰਹੇ ਆ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 20,000 ਰੁਪਏ ਦਾ ਕੱਪੜਾ ਲੈਣਾ ਰੱਖੜੀ ਦੇ ਉੱਤੇ ਦੇਣ ਲੈਣ ਲਈ, ਸਾਡੇ ਕੋਲ ਆ ਜਾਓ, 20,000 ਵਾਲਾ ਕੱਪੜਾ 8,000 'ਚ, 8,000 'ਚ ਦਵਾਂਗੇ। ਇੱਥੇ ਆਉਣ ਦੇ ਫਾਇਦੇ ਕੀ ਆ? ਤੁਸੀਂ Bagha Purana ਬੱਸ ਸਟੈਂਡ ਤੇ ਆ ਜਾਓ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਉਹ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਰਿਕਸ਼ੇ ਵਾਲੇ ਨੇ 1 ਰੁਪਈਆ ਨਹੀਂ ਲੈਣਾ ਤੁਹਾਡੇ ਤੋਂ, ਕੰਪਨੀ ਵੱਲੋਂ ਫ੍ਰੀ ਸਰਵਿਸ ਲਾਤੀ ਆ। ਰੱਖੜੀ ਦੇ ਉੱਤੇ ਗਿਫਟ ਲਾਤੇ, ਗਿਫਟ 1500 ਰੁਪਈਆ ਨਹੀਂ ਲੈਣਾ ਇਹਦਾ, 1600 ਰੁਪਈਆ ਨਹੀਂ ਲੈਣਾ ਇਹਦਾ। ਇਹ ਵੀ ਸੂਟ ਤੁਹਾਨੂੰ ਸਿਰਫ 500 ਰੁਪਏ ਦੇ ਵਿੱਚ ਦੇ ਦੇਣਾ। ਆ ਵੀ ਦੇਖੋ, ਬਾਜ਼ਾਰ 'ਚ ਅੰਨਾ ਰੇਟ 1600, 1700, ਆ ਵੀ ਲੈ ਜਾਓ 500 ਰੁਪਏ ਦਾ। ਓਏ ਆ ਵੀ ਚੈੱਕ ਕਰੋ, ਲੈ ਜਾਓ 500 ਦਾ, ਰੇਟ ਨਹੀਂ ਵਧਾਉਣੇ।
ਆਹ ਚੱਕੋ ਭਾਜੀ ਕਾਟਨ ਦਾ ਸੂਟ, ਵਰਕ ਕਿੰਨਾ ਸ਼ਾਨਦਾਰ, ਦੁਪੱਟਾ ਨਾਲ ਲਾ ਕੇ ਬਾਜ਼ਾਰ 'ਚ 2000 2500, 500 ਦਾ ਕਰਤਾ ਇਹ ਵੀ 500 ਰੁਪਏ ਦਾ।
ਬਾਈ ਜੀ ਦਿਮਾਗ ਖਰਾਬ ਆ, 1800, 2000, 2200, 2500 ਜੋ ਮੰਗਦੇ। ਇਹ ਪਾਕਿਸਤਾਨੀ ਸੂਟ ਹੈ ਇਹ।
ਬਿਲਕੁਲ ਭਾਜੀ, ਪਾਕਿਸਤਾਨੀ ਪਿਓਰ ਸੂਟ ਹੈ।
ਰੇਟ ਚੈੱਕ ਕਰੋ ਕਿੱਥੇ ਲੱਗਾ ਪਹਿਲਾਂ।
ਭਾਜੀ ਰੇਟ ਉੱਤੇ ਲਿਖੇ ਹੋਏ ਆ, ਚੈੱਕ ਕਰ ਲਓ, ਮੜੇ ਪਏ ਆ ਰੇਟ।
ਆ ਦੇਖਿਆ, ਤੁਹਾਨੂੰ ਭੁਲੇਖਾ ਲੱਗ ਗਿਆ। ਇਹ 500 ਦਾ ਸੂਟ ਆ ਬਾਈ ਜੀ।
500 ਦਾ ਹੀ ਭਾਜੀ, 500 ਦਾ ਹੀ ਕਿਹਾ।
ਆ ਲਓ, ਆ ਵੀ ਤੁਹਾਨੂੰ ਅਸੀਂ 500 ਦਾ ਸੂਟ ਦੇਤਾ। ਆ ਦੇਖੋ, ਪਾਕਿਸਤਾਨੀ ਕਹ ਲਓ, ਅਫਗਾਨੀ ਕਹ ਲਓ, 2-2000 ਰੁਪਏ ਚ ਸੂਟ ਵਿਕਦਾ, ਪਰ ਇਹ ਵੀ 5-500 ਚ ਕਰਤਾ। ਆ ਵੀ ਯੈਲੋ ਸੂਟ ਲੈ ਜਾਓ, ਇਹ ਵੀ 500 ਚ ਲੈ ਜਾਓ। ਰੇਟ ਚੈੱਕ ਕਰੋ, ਮੈਂ ਕਿਹਾ ਟੌਪ ਟੌਪ ਦੀਆਂ ਚੀਜ਼ਾਂ ਲਾਤੀਆਂ। ਆ ਵੀ ਚੀਜ਼ਾਂ ਚੈੱਕ ਕਰ ਲਓ ਤੁਸੀਂ।
ਦੇਖੋ ਜੀ, ਕਢਾਈ ਵਾਲੇ ਸੂਟ ਚੈੱਕ ਕਰ ਲਓ, ਕਿੰਨਾ ਸੋਹਣਾ ਵਰਕ ਹੋਇਆ ਵਾ। ਦੇਖੋ ਜੀ, ਰਸ਼ ਦੇਖੋ ਕਿੰਨਾ ਪਿਆ ਵਾ ਭਾਜੀ। ਆ ਤੁਸੀਂ ਦੇਖ ਲਓ, ਕੈਮਰਾ ਘੁਮਾ ਲਓ। ਸੇਲ ਅਸੀਂ ਅੱਜ ਲਾਈ ਆ, 10 ਦਿਨਾਂ ਦੀ ਸਿਰਫ ਸੇਲ ਆ ਤੇ ਲੋਕ ਸਵੇਰ ਤੋਂ ਆਣੇ ਸ਼ੁਰੂ ਹੋ ਗਏ ਆ।
ਜਿਹੜੀ ਚਾਰੇ ਪਾਸੇ ਰਸ਼, ਠਾਠਾ ਮਾਰਦਾ ਰਸ਼, ਲੋਕ ਦੂਰੋਂ ਦੂਰੋਂ ਆ ਗਏ ਆ, ਪਿੰਡਾਂ ਤੋਂ ਆ ਗਏ ਆ, ਸ਼ਹਿਰਾਂ ਤੋਂ ਆ ਗਏ ਆ, ਗਰੁੱਪ ਬਣਾ ਕੇ ਆ ਗਏ ਆ। ਉਹ ਲੋਕਾਂ ਨੂੰ ਪਤਾ ਸਾਡਾ ਫਾਇਦਾ ਹੀ Matu Shree Dastar ਨੇ ਕਰਨਾ। ਉਹ ਲੋਕਾਂ ਨੂੰ ਪਤਾ ਸਾਨੂੰ ਸਸਤਾ ਕੱਪੜਾ ਹੀ ਉੱਥੋਂ ਮਿਲਣਾ। ਉਹ ਲੋਕਾਂ ਨੂੰ ਇਹ ਵੀ ਮਿਲਣਾ ਜਿਹੜਾ ਦਾਜਵੀਰ ਦਾ ਕੱਪੜਾ ਬਾਜ਼ਾਰ 'ਚ 50,000 ਦਾ ਲੈਣਾ, Matu Shree Dastar ਤੋਂ 20,000 'ਚ ਮਿਲਣਾ, ਇਸ ਲਈ ਮਿਲਦੇ ਆ। ਬਾਈ ਜੀ ਰੰਗ ਬੜੇ ਸੋਹਣੇ।
ਭਾਜੀ ਪਿਓਰ ਦੀਆਂ ਕਢਾਈਆਂ, ਪਿਓਰ ਦੇ ਦੁਪੱਟੇ, ਨਾਲੇ ਪਿਓਰ ਦੇ ਵਰਕ ਕੀਤੇ ਆ। ਇਹ 15-1500 ਦਾ ਸੂਟ ਹੈ ਜਿਹੜਾ ਅਸੀਂ 500 ਦਾ ਦੇਣਾ ਇੱਕ ਦੀ ਰੱਖੜੀ ਤੇ 500 ਦਾ। ਰੰਗ ਲਾਈਟ, ਡਾਰਕ, ਗ੍ਰੇ, ਨਵੀਆਂ ਨਵੀਆਂ ਸ਼ੇਡਾਂ।
ਆਹ ਦੇਖੋ,
ਹੁਣ ਵਿਆਹਾਂ ਸ਼ਾਦੀਆਂ 'ਚ ਰੱਖੜੀ ਦੇ ਪੁਰਾਣੇ ਸੂਟ ਨਹੀਂ ਪਾਉਣੇ, ਹੁਣ ਨਵੇਂ
ਦੇਖੋ ਜੀ, ਬਾਕੀ ਦੁਕਾਨਦਾਰਾਂ ਵਾਂਗੂ ਅਸੀਂ ਝੂਠ ਨਹੀਂ ਬੋਲਦੇ। 1000 ਵਾਲੇ ਨੂੰ 800 ਕਹਿ ਦਈਏ ਜਾਂ 1000 ਵਾਲੇ ਨੂੰ 400 ਕਹਿ ਦਈਏ, ਜੋ ਰੇਟ ਲਿਖਿਆ ਸੂਟ ਤੇ ਉਹੀ ਰੇਟ ਬੋਲਦੇ ਆ। ਅੱਖਾਂ 'ਚ ਘੱਟਾ ਨਹੀਂ ਤੁਹਾਡੇ ਪਾਉਣਾ। ਘੱਟ ਘੱਟ ਰੇਟ ਸੱਦ ਕੇ ਤੁਹਾਨੂੰ ਨਹੀਂ ਸੱਦਣਾ।
ਲਾਈਟ ਰੰਗ ਦੇਖੋ।
ਇੱਥੇ ਕਹਿ ਰਹੀ ਜੀ ਕੱਪੜਾ ਮੁੱਕ ਗਿਆ ਜੀ, ਉਹ ਡਿਜ਼ਾਈਨ ਹੋਰ ਸੀ ਜੀ, ਇਹ ਹੋਰ ਸੀ ਜੀ। ਉਹ ਦੁਕਾਨਦਾਰ ਤੁਹਾਡਾ ਬਾਕੀ ਕਰਦੇ ਆ ਧੋਖਾਧੜੀ, ਪਰ Matu Shree Dastar Bagha Purana ਸਿਰਫ ਜੰਮੇ ਫਾਇਦੇ ਕਰਨ ਲਈ ਆ।
ਦੇਖੋ ਭਾਜੀ, ਇੱਕ ਇੱਕ ਸੂਟ ਦੇ 5-500 ਸੂਟ ਆ ਸਾਡੇ ਕੋਲੇ, ਜਿੰਨੇ ਮਰਜ਼ੀ ਲੈ ਜਾਓ, ਇੱਥੇ ਕੋਈ ਰੋਕ ਟੋਕ ਨਹੀਂ। ਇੱਕ ਦੇਣਾ, ਦੋ ਦੇਣਾ, ਜਿੰਨੇ ਮਰਜ਼ੀ ਸੂਟ ਲੈ ਜਾਓ।
ਦੇਖੋ, ਅਸੀਂ ਦਿਖਾ ਤੁਹਾਨੂੰ 100 100, 50 50, 150 150 ਸੂਟ ਰਹੇ ਆ, 500 ਦੇ ਰਹੇ ਆ, ਪਰ ਇਹਦਾ ਮਤਲਬ ਇਹ ਨਹੀਂ ਵੀ ਸਾਡੇ ਕੋਲ ਇਹੀ ਵੈਰਾਈਟੀ ਆ। 500 ਦਾ ਲੈ ਜਾਓ, 1000 ਦਾ ਲੈ ਜਾਓ, 2000 ਦਾ ਲੈ ਜਾਓ। ਦੇਖੋ ਲੱਦਿਆ ਪਿਆ ਲਗਜ਼ਰੀ ਸੂਟਾਂ ਨਾਲ ਪੂਰਾ ਸਟੋਰ। 5000 ਦਾ, 8000 ਦਾ, 10,000 ਦਾ, 20,000 ਦਾ, 25,000 ਦਾ, ਭਾਵੇਂ ਤੁਸੀਂ ਲੈ ਜਾਓ 7000 ਦਾ। ਕੁੜੀਆਂ ਚਿੜੀਆਂ ਵਾਲੀ ਦੇਖੋ, ਬੁਟੀਕਾਂ ਵਾਲੇ ਪੀਸ, ਡਿਜ਼ਾਈਨਰ ਚੀਜ਼ਾਂ। ਮੈਂ ਤਸੱਲੀ ਕਰਾ ਕੇ ਭੇਜਾਂਗੇ ਤੁਹਾਡੀ, ਕਿਉਂਕਿ ਫਾਇਦਾ ਹੀ ਫਾਇਦਾ, ਫਾਇਦਾ ਹੀ ਫਾਇਦਾ ਮਾਤੂ ਸ਼੍ਰੀ ਦਸਤਾਰ ਤੇ।
ਆਹ ਚੱਕੋ ਜੀ ਡਿਜ਼ਾਈਨਰ ਸੂਟ, ਫੋਟੋ ਵਾਲਾ ਪੀਸ, ਦੁਪੱਟਾ ਨਾਲ ਡਿਜ਼ਾਈਨਰ ਲੱਗਿਆ। ਰੇਟ ਦੱਸੋ 2500 2600, ਪਰ ਇੱਥੇ ਮਿਲਣਾ 500 ਦਾ। ਇੱਕ ਰੇਟ ਕਰਤਾ। ਦੁਪੱਟੇ ਦੇਖੀ ਚੱਲੋ, ਚੀਜ਼ਾਂ ਦੇਖੀ ਚੱਲੋ, ਬਾਜ਼ਾਰਾਂ ਦੇ ਰੇਟ ਸੁਣੀ ਚੱਲੋ। 2025 ਦੇ 500, 5-500 ਚ ਇਦਾਂ ਦੀ ਡਿਜ਼ਾਈਨਿੰਗ, ਇਦਾਂ ਦੇ ਦੁਪੱਟੇ ਕਿਤੋਂ ਨਹੀਂ ਮਿਲਣੇ। ਦੇਖੋ ਜੀ ਦੁਪੱਟੇ ਕਿੰਨੇ ਸੋਹਣੇ ਆ। ਆ ਤੁਸੀਂ ਚੀਜ਼ਾਂ ਦੇਖੋ, ਐਤਕੀਂ ਰੱਖੜੀ ਤੇ ਫਾਇਦੇ ਹੋਣੇ ਆ, ਫੁੱਲ ਫਾਇਦੇ। ਦੁਪੱਟਾ ਸੋਹਣਾ ਆ, ਕਾਟਨ ਦਾ ਸੂਟ ਭਾਜੀ, ਨਜ਼ਾਰੇਦਾਰ ਸੂਟ ਹੈ। ਰੇਟ ਬਾਜ਼ਾਰਾਂ 'ਚ 1500 1600, ਸਾਈ ਦੇਣਾ 650 ਰੁਪਏ ਦਾ।
ਦੇਖੋ, 650 ਦਾ ਸੂਟ ਦੇਣਾ। ਰੰਗ ਇਹ ਚ ਬਹੁਤ ਸਾਰੇ ਆ। ਗ੍ਰੇ ਲੈ ਜਾਓ, ਗ੍ਰੀਨ ਲੈ ਜਾਓ, ਰੈੱਡ ਲੈ ਜਾਓ, ਯੈਲੋ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ। 2000 ਵਾਲਾ ਸੂਟ ਬਾਜ਼ਾਰ ਜਿਹੜਾ ਵਿਕਦਾ, ਸਾਡੇ ਕੋਲ ਲੈ ਜਾਓ 650 ਚ। ਆਹ ਚੈੱਕ ਕਰ ਲਓ, ਸਰਵੌਸਕੀ ਦਾ ਕੰਮ ਸਾਰਾ ਹੀ ਹੈਵੀ। ਬਾਜ਼ਾਰ 'ਚ 2200, 2400, 2500, ਅਸੀਂ 1500 ਦੇ ਦੋ ਦੇਣੇ ਆ, ਮਤਲਬ 750 ਦਾ ਸੂਟ। ਦੇਖੋ ਜੀ, ਰੰਗ ਗੁਲਾਬੀ, ਭਾਵੇਂ ਭੈਣ ਪਾ ਲਵੇ, ਭਾਵੇਂ ਪਾ ਲਵੇ ਭਾਬੀ, ਫਾਇਦਾ ਸਾਰਿਆਂ ਦਾ ਬਹੁਤ ਸਾਰਾ ਆ। ਆਹ ਦੇਖੋ ਜੀ, ਇਦਾਂ ਦੇ ਬੁਲਬੁਲ ਦੇ ਬੱਚੇ, ਚੁਲਬੁਲ ਚੁਲਬੁਲ ਚਮ ਚਮ ਕਰਦੇ, ਲਿਸ਼ਕੋਰੇ ਮਾਰਦੇ। ਬਾਜ਼ਾਰ ਦੇ ਵਿੱਚ 2500 ਰੁਪਏ ਦਾ ਸੂਟ ਆ ਭੈਣ ਜੀ, 2500 ਦਾ। ਸਾਡਾ ਰੇਟ 850, ਬਾਜ਼ਾਰ ਦਾ ਰੇਟ 2500 ਰੁਪਈਆ। ਫਰਕ ਦੇਖੋ ਕਿੰਨਾ। ਇਸ ਲਈ ਕਹਿੰਦੇ ਆ 10 ਅਗਸਤ ਤੱਕ ਉਹ ਤੁਹਾਡਾ ਭਲਾ ਹੋਵੇ। ਓਏ ਹੋਏ ਹੋਏ ਹੋਏ, ਦੇਖੋ ਜੀ ਦੇਖੋ, ਆਹ ਦੇਖੋ ਨੀਰੂ ਬਾਜਵਾ ਫਿਲਮ ਆਈ ਸੀ ਨਵੀਂ, ਹੈ ਨਾ? ਹੁਣ ਨਵੀਂ ਫਿਲਮ ਆ ਰਹੀ ਆ ਅਮਰਿੰਦਰ ਗਿੱਲ ਦੀ, ਉਹਦੇ ਵਿੱਚ ਵੀ ਐਕਟਰ ਨੇ ਇਦਾਂ ਦੇ ਸੂਟ ਪਾਏ ਆ। ਮਾਡਰਨ ਵਾਲੇ ਪੀਸ ਦੇ ਰਹੇ ਆ, ਫੋਟੋ ਵਾਲੇ ਪੀਸ, ਗਲੇ ਦੇ ਕੰਮ, ਉਹ ਘੇਰੇ ਤੇ ਕੰਮ, ਉਹ ਪਹੁੰਚਿਆਂ ਦੇ ਕੰਮ, ਦੁਪੱਟੇ ਵੀ ਹੈਵੀ। ਬਾਜ਼ਾਰ 'ਚ ਤਾਂ ਬਸ ਜੋ ਮੂੰਹ 'ਚ ਆਉਂਦਾ 2500, 2600, 3000, ਪਰ ਸਾਡੇ ਕੋਲੋਂ ਸਿਰਫ 850 'ਚ ਸੂਟ ਲੈ ਜਾਓ, 850 ਰੁਪਏ 'ਚ ਸੂਟ ਲੈ ਜਾਓ।
ਦੇਖੋ ਜੀ ਬੁਟੀਕ ਸੂਟ ਦੇ ਰਹੇ ਆ 850-800 ਦੇ, ਬਾਜ਼ਾਰਾਂ ਦੇ ਵਿੱਚ ਅੰਨੀ ਹੁੰਦੀ ਆ ਲੁੱਟ। ਆਹ ਚੈੱਕ ਕਰੋ। ਹੁਣ ਆ ਜਾਓ ਕੋਈ ਮੈਦਾਨ ਦੇ ਵਿੱਚ, ਚੈਲੰਜ ਕਰਦਾ ਹੂੰ Matu Shree Dastar ਨੂੰ, ਪਰ ਪੂਰੇ ਨਹੀਂ ਹੋਣੇ ਕਿਉਂਕਿ ਰੱਖੜੀ ਤੇ 10 ਤਰੀਕ ਤੱਕ ਨਜ਼ਾਰੇ ਲਿਆ ਦਾਂਗੇ। ਦੇਖੀ ਚੱਲੋ ਵੈਰਾਈਟੀਆਂ। ਓਏ ਕੱਪੜੇ ਦੇਖੋ ਕਿੰਨੇ ਸ਼ਾਨਦਾਰ, ਦੁਪੱਟੇ ਦੇਖੋ ਕਿੰਨੇ ਜ਼ਬਰਦਸਤ ਹੈ। 3-3 4-4 ਹਜ਼ਾਰ ਹਰਦੀਪ ਵੀਰੇ, ਚੱਕੋ 1000 ਰੁਪਏ ਦੇ ਸੂਟ।
ਦੇਖੋ ਤਾਂ ਦੁਪੱਟੇ ਵੀ ਸੋਹਣੇ, ਲਗਜ਼ਰੀ ਸੂਟ ਵੀ ਦੇਖੋ ਕਿੰਨੇ ਸੋਹਣੇ ਸੋਹਣੇ। ਓਏ ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਦੇ ਰਹੇ ਆ, ਹਜ਼ਾਰ ਹਜ਼ਾਰ ਰੁਪਏ ਦੇ ਵਿੱਚ।
ਦੇਖੋ ਜੀ ਬਲੈਕ ਕਲਰ ਤੇ ਵਰਕ ਚੈੱਕ ਕਰ ਲਓ, ਪਿਓਰ ਕਾਟਨ ਦੀਆਂ ਆਈਟਮਾਂ, ਦੁਪੱਟੇ ਪਿਓਰ ਦੇ ਵਰਕ ਕੀਤੇ। ਮੈਂ ਕਹਿੰਦਾ ਤੁਸੀਂ ਵਰਕ ਤੋਂ ਅੰਦਾਜ਼ਾ ਲਾ ਲਓ, ਜੋ ਅਸੀਂ ਰੇਟ ਦੇ ਰਹੇ ਹਾਂ ਬਾਜ਼ਾਰਾਂ 'ਚ ਡਬਲ ਡਬਲ ਰੇਟ ਤੁਸੀਂ ਲੈਂਦੇ ਹੋ। ਆ ਬੁਟੀਕ ਆਈਟਮਾਂ, ਡਿਫਰੈਂਟ ਆਈਟਮਾਂ ਚੈੱਕ ਕਰ ਲਓ। 3400-3500 ਰੁਪਏ ਸੂਟ ਅਸੀਂ ਦੇਣਾ ਸਿਰਫ 1750 ਦਾ।
ਦੇਖੋ ਜੀ, ਸੂਟਾਂ ਦੇ ਸਾਡੀਆਂ ਆਫਰਾਂ ਚੱਲਦੀਆਂ ਚੱਲਦੀਆਂ ਆ। ਰੱਖੜੀ ਦੇ ਤਿਉਹਾਰ ਤੇ ਭਰਾਵਾਂ ਦੇ ਬਹੁਤ ਸਾਰੇ ਫਾਇਦੇ ਕਰ ਰਹੇ ਆ। ਗੱਲ ਸੁਣ ਲਓ ਧਿਆਨ ਨਾਲ, ਜਿਹੜਾ ਬਾਜ਼ਾਰ ਤੁਸੀਂ 10,000 ਰੁਪਏ ਦਾ ਕੋਟ ਪੈਂਟ ਲੈਣਾ, ਅਸੀਂ 2995 ਦੇਵਾਂਗੇ ਸਿਲਾਈ ਕਰਕੇ।
15,000 ਵਾਲਾ ਕੋਟ ਪੈਂਟ ਦਵਾਂਗੇ 3760 ਚ ਸਿਲਾਈ ਕਰਕੇ। 18,000 ਵਾਲੀ ਸ਼ੇਰਵਾਨੀ ਦਵਾਂਗੇ 7000 ਚ ਸਿਲਾਈ ਕਰਕੇ। ਕੁੜਤਾ ਪਜਾਮਾ ਰੋਲ ਤੇ ਰੋਲ, ਰੇਟ ਰੋਲ ਦਿੱਤੇ ਆ। 2 2000, 18 1800 ਵਾਲੇ ਕੁੜਤੇ ਪਜਾਮੇ 7 700 ਚ। ਐਦਾਂ ਦੇ ਸੂਟ ਤਾਂ ਬੇਸ਼ੁਮਾਰ ਹੈਗੇ ਆ। ਜਲਦੀ ਆ ਜਾਓ, ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਪੂਰੀ ਤਿਆਰ ਹੈਗੀ ਆ। ਰੇਟ ਘੱਟ ਆ, ਕੱਪੜਾ ਵਧੀਆ ਆ। ਮਿਲਣਾ 10 ਤਰੀਕ ਤੱਕ ਆ, 10 ਅਗਸਤ ਤੱਕ। ਨੰਬਰ ਹੈਗੇ ਸਕਰੀਨ ਤੇ, ਕੋਈ ਜਾਣਕਾਰੀ ਲੈਣੀ ਤੇ ਫੋਨ ਕਰ ਲਿਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Bagha Purana.